ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਐਲਾਨ ਕੀਤਾ ਗਿਆ ਪਿੰਡਾਂ ਅਤੇ ਸੜਕ ਸ਼ਹਿਰਾਂ ਦੀ ਸੜਕਾਂ ਦਾ ਨਿਰਮਾਣ ਕੀਤਾ ਜਾਵੇਗਾ, ਉਸ ਮੁਹਿੰਮ ਦੇ ਤਹਿਤ ਪਿੰਡਾਂ ਦੀ ਸੜਕਾਂ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ, ਜਿਸ ਦੇ ਤਹਿਤ ਕੁ- ਸਮਾਣਾ ਦੇ ਕੁਤਬਨਪੁਰ ਟੀ ਪੁਆਇੰਟ ਤੋਂ ਲੈ ਕੇ ਗੱਜੂ ਮਾਜਰਾ ਤੱਕ ਸ- ਜਿਹੜਾ ਜੀਟੀ ਰੋਡ ਸੰਗਰੂਰ ਰੋਡ ਤੱਕ ਹੈ ਜਿਹੜੀ ਸੜਕ ਹੈ, ਜਿਸ ਜਿਹੜੀ ਤੇਰਾਂ ਕਿਲੋਮੀਟਰ ਕਰੀਬ ਬਣਦੀ ਹੈ, ਜਿਸ ਤੇ ਛੇ ਕਰੋੜ ਰੁਪਏ ਖਰਚ ਪੰਜਾਬ ਸਰਕਾਰ ਕਰ ਰਹੀ ਹੈ, ਉਸਕਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ ਔਰ ਸੜਕ ਵੀ ਬਹੁਤ ਅੱਛੇ ਤਰੀਕੇ ਨਾਲ ਬਣਾਈ ਗਈ ਹੈ। ਲੋਕਾਂ ਨੇ ਵੀ ਇਸ ਸੜਕ ਦੇ ਨਿਰਮਾਣ ਦੀ ਤਾਰੀਫ ਕੀਤੀ ਔਰ ਇਸ ਦੇ ਇਲਾਵਾ ਬਿਜਲਪੁਰ ਤੋਂ ਸੈਦੀਪੁਰ ਜਾਣ ਵਾਲੀ ਸੜਕ ਅਤੇ ਕਮਾਸਪੁਰ ਤੋਂ ਜਿਹੜੀ ਸਮਾਣਾ ਸੜਕ ਆਉਂਦੀ ਹੈ, ਉਸ ਸੜਕ ਤੇ ਵੀ ਨਿਰਮਾਣ ਕਾਰਜ ਚੱਲ ਰਿਹਾ ਹੈ। ਇਸੀ ਤਰ੍ਹਾਂ ਗਾਜੀਪੁਰ ਤੋਂ ਮਾਜਰੀ ਕੀ ਸੜਕ ਹੈ, ਉਸ ਤੇ ਨਿਰਮਾਣ ਕਾਰਜ ਪੂਰਾ ਹੋ ਚੁੱਕਿਆ ਹੈ ਅਤੇ ਕਾਨਗੜ੍ਹ ਦੇ ਨਜ਼ਦੀਕ ਵੀ ਬੰਮਣੇ ਨੂੰ ਜਾਣ ਵਾਲਾ ਰਸਤਾ ਹੈ, ਉਹ ਵੀ ਸੜਕ ਨੂੰ ਠੀਕ ਕੀਤਾ ਜਾ ਰਿਹਾ ਹੈ, ਉਸਕਾ ਵੀ ਨਿਰਮਾਣ ਕੀਤਾ ਗਿਆ। ਇਸ ਦੇ ਨਾਲ ਲੋਕਾਂ ਨੂੰ ਰਾਹਤ ਮਿਲੀ ਔਰ ਸਰਕਾਰ ਦੇ ਇਹਨਾਂ ਕੰਮਾਂ ਦੀ ਸ਼ਲਾਘਾ ਵੀ ਲੋਕਾਂ ਵੱਲੋਂ ਕੀਤੀ ਗਈ।
ਅ- ਅਮਰਦੀਪ ਸਿੰਘ। ਅ, ਜਿਹੜੇ ਸਾਡੇ ਸੜਕਾਂ ਬਣ ਰਹੀਆਂ ਜੀ, ਮਤਲਬ ਉਹਨਾਂ ਦਾ ਕੰਮ ਚਾਲੂ ਚੱਲ ਰਿਹਾ ਜੀ, ਮਤਲਬ ਕਿ ਬਣ ਰਹੀਆਂ ਨੇ, ਬਹੁਤ ਬਹੁਤ ਵਧੀਆ ਸੜਕਾਂ ਜੀ। ਪੂਰਾ ਇਹ ਤਕਰੀਬਨ ਅ, ਜੀ ਮਤਲਬ ਕਿ ਇਹ ਸਾਲ ਪੰਜ ਛੇ ਸਾਲਾਂ ਬਾਅਦ ਸ਼ੁਰੂ ਹੋਇਆ ਜੀ ਸਰਕਾਰ ਹੁਣ ਮਤਲਬ ਸਭ ਕੰਮ ਅਤੇ ਮਤਲਬ ਜੋ ਵੀ ਸਾਡੇ ਪਿੰਡਾਂ ਦਾ ਵਿਕਾਸ ਵੀ ਬਹੁਤ ਤੇ- ਤੇਜ਼ੀ ਨਾਲ ਚੱਲ ਰਿਹਾ ਜੀ ਕੰਮ।
ਸਾਲਾਂ ਬਾਅਦ ਕੰਮ ਸ਼ੁਰੂ ਹੋਇਆ ਇਹ?
ਹਾਂਜੀ, ਬਹੁਤ ਵਧੀਆ ਜੀ ਜਿਹੜੇ ਸੜਕਾਂ ਬਣ ਰਹੀਆਂ ਜੀ ਆਹ ਦੇ ਮਤਲਬ ਕਿ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਸੜਕਾਂ ਵਾਸਤੇ, ਮਤਲਬ ਕਿ ਜਿਹੜਾ ਮਤਲਬ ਬਹੁਤ ਜ਼ਿਆਦਾ ਖਰਾਬ ਸੀ ਸੜਕਾਂ ਜੀ, ਅਤੇ ਸੜਕ ਨਾਲ ਸੜਕ ਜਿਹੜੇ ਮਤਲਬ ਜੋੜੀ ਜਾ ਰਹੀ ਹੈ ਜੀ ਅਤੇ ਠੀਕ ਹੈ।
ਕਿੰਨਾ ਫਾਇਦਾ ਹੋ ਗਿਆ ਪਿੰਡਾਂ ਦੇ ਲੋਕਾਂ ਨੂੰ?
ਬਹੁਤ ਜ਼ਿਆਦਾ ਫਾਇਦਾ ਹੋ ਗਿਆ ਜੀ ਸੜਕਾਂ ਬਣਨ ਨਾਲ ਜੀ।
ਜੀ, ਮੇਰਾ ਨਾਮ ਹਰਦੀਪ ਸਿੰਘ, ਮੈਂ ਸ਼ੇਖੂਪੁਰ ਤੋਂ ਹਾਂ ਜੀ। ਇਹ ਤਾਂ ਜੀ ਇਹਦਾ ਸੜਕ ਦਾ ਪਹਿਲਾਂ ਬਹੁਤ ਬੁਰਾ ਹਾਲ ਸੀਗਾ ਤੇ ਸਰਕਾਰ ਨੇ ਬਹੁਤ ਵਧੀਆ ਕੰਮ ਕਰਿਆ ਜੀ। ਇੰਨੀ ਵਧੀਆ ਸੜਕ ਬਣਾਤੀ ਕਿ ਇੰਨੇ ਲੋਕਾਂ ਜਿੰਨੇ ਪਿੰਡਾਂ 'ਚ ਪੈਂਦੇ ਨੇ ਸਮਾਣੇ ਨੂੰ ਜਾਂਦੇ ਨੇ, ਸਾਰੇ ਲੋਕਾਂ ਨੂੰ ਬਹੁਤ ਵਧੀਆ ਰਾਹਤ ਮਿਲ ਰਹੀ ਹੈ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਮੇਰਾ ਕੁਤਬਨਪੁਰ ਹੈ ਜੀ। ਹਾਂਜੀ ਹਾਂ, ਆਪਣਾ ਖਦਾਦਪੁਰ ਮਰਾਦਪੁਰੇ ਤੇ ਮੋੜ ਤੋਂ ਲੈ ਕੇ ਗੱਜੂ ਮਾਜਰੇ ਤੱਕ ਜਿਹੜੀ ਸੜਕ ਹੈ ਉਹ ਬਣ ਰਹੀ ਹੈ। ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਸੜਕ ਬਣਾਈ ਜਾ ਰਹੀ ਹੈ। ਪਹਿਲਾਂ ਸੜਕ ਕਾਫੀ ਖਸਤਾ ਹਾਲਤ ਸੀਗੀ ਤੇ ਆਵਾਜਾਈ ਬਹੁਤ ਜ਼ਿਆਦਾ ਸੀ, ਹੈਵੀ ਵਹੀਕਲ ਉੱਧਰੋਂ ਲੰਘਦੇ ਸੀਗੇ, ਦਿੱਕਤ ਆਉਂਦੀ ਸੀਗੀ ਤੇ ਹੁਣ ਜਿਹੜੀ ਸੜਕ ਬਣ ਰਹੀ ਹੈ ਬਹੁਤ ਵਧੀਆ ਮਟੀਰੀਅਲ ਪੈ ਰਿਹਾ। ਬਹੁਤ ਪੰਜਾਬ ਸਰਕਾਰ ਦਾ ਹੀ ਧੰਨਵਾਦ ਕਰਦੇ ਹਾਂ।
ਮੌਜੂਦਾ ਵਿਧਾਇਕ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ, ਉਹਨਾਂ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਆਪਣੀ ਮਿਹਨਤ ਸਦਕਾ ਜਿਹੜਾ ਹੈਗਾ ਇੱਥੇ ਅ, ਇਹ ਸੜਕ ਬਣਾਈ ਹੈ। ਅਸੀਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ।
ਇਹ ਹੁਣ ਕੰਮ ਕਿੱਥੇ ਤੱਕ ਪੂਰਾ ਹੋ ਗਿਆ ਇਸ ਟਾਈਮ?
ਇਸ ਟਾਈਮ ਉਧਰੋਂ ਸਮਾਣੇ ਤੋਂ ਜੇ ਲਾਈਏ ਜੀ ਕੁਤਬਨਪੁਰ ਤੱਕ ਕਾ- ਕ- ਜਿਹੜਾ ਕੰਮ ਜਿਹੜਾ ਕੰਪਲੀਟ ਹੋ ਚੁੱਕਿਆ। ਇੱਧਰੋਂ ਗੱਜੂ ਮਾਜਰੇ ਤੋਂ ਲੈ ਕੇ ਲਲੌਸੀ ਪਿੰਡ ਤੱਕ ਹੈ ਜਿਹੜਾ ਕੰਪਲੀਟ ਹੋ ਚੁੱਕਿਆ। ਬਾਕੀ ਦਾ ਜਿਹੜਾ ਵਿਚਾਲਲਾ ਰਸਤਾ ਹੈਗਾ ਉੱਤੇ ਪੱਥਰ ਜਿਹੜਾ ਆਲਰੇਡੀ ਪੈ ਰਿਹਾ।
ਕਿੰਨੇ?
ਰਣਜੀਤ ਸਿੰਘ ਜੀ। ਸੜਕਾਂ ਦਾ ਕੰਮ ਸ਼ੁਰੂ ਹੋ ਗਿਆ ਜੀ। ਸੜਕਾਂ ਟੁੱਟੀਆਂ ਪਈਆਂ ਸੀ ਪਹਿਲਾਂ, ਹੁਣ ਦੁਬਾਰਾ ਰੋੜਾ ਪੈ ਗਿਆ, ਮਿਕਸਚਰ ਪਏਗਾ, ਹੁਣ ਕੰਮ ਚੱਲ ਰਿਹਾ, ਵਧੀਆ ਬਣਨ ਲੱਗੀਆਂ ਸੜਕਾਂ।
ਤੁਹਾਡੇ ਪਿੰਡ ਦੀ ਕਿਹੜੇ ਕਿਹੜੇ ਸੜਕਾਂ ਬਣਨ ਜਾ ਰਹੀਆਂ?
ਸਾਡੇ ਪਿੰਡ ਤੋਂ ਰੋਡ ਤੋਂ ਲੈ ਕੇ ਬਿਜਲਪੁਰ ਤੋਂ ਤੁੱਲੇਵਾਲ ਅੱਗੇ, ਫਿਰ ਸੈਦੀਪੁਰ, ਨੱਸੂਪੁਰ, ਅਸਰਪੁਰ ਤੱਕ ਸਾਰੀਆਂ ਸੜਕਾਂ ਦੁਬਾਰਾ ਬਣਨੀਆਂ, ਫਿਰਨੀ ਮਾਰਨੀ ਪਿੰਡ ਦੀ।
ਜਿਹੜੀ ਸੈਦੀਪੁਰ ਸੜਕ ਜਾਂਦੀ ਸੀ, ਕਿੰਨੇ ਸਾਲਾਂ ਬਾਅਦ ਬਣ ਰਹੀ ਹੈ?
ਇਹ ਘੱਟੋ ਘੱਟ ਵੀਹ ਸਾਲ ਬਾਅਦ ਬਣਨ ਲੱਗੀ ਦੁਬਾਰਾ, ਟੁੱਟੀ ਪਈ।
ਕਿੰਨਾ ਫਾਇਦਾ ਹੋਗਾ ਤੁਹਾਨੂੰ?
ਬਹੁਤ ਫਾਇਦਾ ਜੀ, ਬੜਾ ਫਾਇਦਾ, ਸਾਰਿਆਂ ਨੂੰ ਹੀ ਫਾਇਦਾ ਇਹਦਾ।
ਕੀ ਕਹੋਗੇ ਸਰਕਾਰ ਦੇ ਇਸ ਕੰਮ ਤੇ?
ਗੱਡੀਆਂ ਟੁੱਟਦੀਆਂ ਹਨ। ਬਹੁਤ ਵਧੀਆ ਕੰਮ ਕੀਤਾ ਸਰਕਾਰ ਨੇ, ਬਹੁਤ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਸਾਡੇ ਜੋੜਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.